ਇਹ BJP ਦੀ ਸੈਂਟਰਲ ਕਮਾਂਡ ਦੇ ਇਸ਼ਾਰਿਆਂ ਤੇ ਚੱਲ ਰਿਹਾ। ਇਹ ਜੋ ਕੁਝ Bhagwant ਕਰ ਰਿਹਾ, ਮੈਂ ਪਹਿਲੇ ਵੀ ਕਿਹਾ ਸੀ, ਏਕਨਾਥ ਸ਼ਿੰਦੇ ਨਿਕਲਣਾ। ਅੱਜ ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਸਾਡਾ ਜੀਪੀ ਗਿਆ, ਇਹ ਆਪ ਦਾ ਜੀਪੀ ਹੋਣਾ ਜੀ।
ਜਾਣਾ ਕਿੱਥੇ ਵੀ ਦੱਸ ਦਿਓ।
ਇਹ ਜੀਪੀਐਸ ਲੱਗਾ ਹੋਣਾ ਇਹਦੇ ਤੇ, ਜੀਪੀਐਸ ਜਿਹਨੂੰ ਕਹੀਦਾ, ਜਾਣਾ ਇਹਨੇ ਉੱਥੇ। ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਲੱਗਾ ਉਦਣ ਇਹਨੇ ਵੀ ਤੇ ਬਹੁਤ ਸਾਰੇ MLA ਭੱਜ ਜਾਣੇ ਨੇ। Already they are in touch with the BJP. 45 ਬੰਦੇ ਆਪ ਦੇ are in touch with the BJP.
ਸਿੱਟਾ ਕਿਉਂ ਨਿਕਲਦਾ?
ਇਹਦਾ ਸਿੱਟਾ ਤਾਂ ਨਹੀਂ ਨਿਕਲ ਪਾ ਰਿਹਾ ਕਿ ਕਿਸਾਨ ਯੂਨੀਅਨਸ ਨੂੰ ਪਹਿਲੇ ਕਮਜ਼ੋਰ ਕਰਨ 'ਚ Bhagwant ਮਾਨ ਦਾ ਰੋਲ ਹੈ। ਸਾਰੀਆਂ ਯੂਨੀਅਨਸ ਪਹਿਲੇ ਇਕੱਠੀਆਂ ਸੀ।
ਥੋੜਾ ਡਿਸਕ੍ਰਾਈਬ ਕਰ ਦਿਓ ਕਿਵੇਂ।
ਨਹੀਂ, ਮੈਂ ਉਹ ਸਮਝਦੇ ਹੋ, Bhagwant ਮਾਨ ਸਮਝਦਾ ਤੇ ਕਿਸਾਨ ਯੂਨੀਅਨ ਵੀ ਸਮਝਦੀ। ਮੈਂ ਕਿਹਾ ਕਿ
ਲੱਗਦਾ ਰਾਜਨੀਤੀ ਦਾ ਸ਼ਿਕਾਰ ਹੋਏ ਨੇ।
ਮੈਂ ਤੁਹਾਨੂੰ ਇੱਕੋ ਗੱਲ ਕਹੀ, ਕਿਸਾਨ ਯੂਨੀਅਨ 'ਚ ਪਾੜ ਪਾਇਆ ਇਸ ਬੰਦੇ ਨੇ। ਫੇਰ ਕਿਸਾਨਾਂ ਨੂੰ ਉੱਥੇ ਖੜ ਕੇ ਨੋਇੰਗ ਫੁੱਲੀ ਵੈਲ ਕਿ ਹਰਿਆਣੇ ਨੇ ਸਾਡੇ ਕਿਸਾਨਾਂ ਨੂੰ ਟੱਪਣ ਨਹੀਂ ਦੇਣਾ। ਵੇਖੋ, ਕਾਂਗਰਸ ਦੀ ਸਰਕਾਰ 'ਚ ਇੱਕ ਲਾਠੀ ਤਾਂ ਕਿਸਾਨਾਂ ਤੇ ਨਹੀਂ ਵੱਜੀ। ਅਸੀਂ ਇਨਸ਼ੋਰ ਕੀਤਾ ਸੇਫ ਪੈਸੇਜ ਕਿ ਉਹ ਦਿੱਲੀ ਤੱਕ ਪਹੁੰਚ ਸਕਣ। ਇਹਨੂੰ ਪਤਾ ਸੀ ਕਿ ਉਧਰ ਤਿਆਰ ਨੇ ਹਰਿਆਣੇ ਵਾਲੇ, ਉਹਨਾਂ ਐਂਟਰ ਨਹੀਂ ਹੋਣ ਦੇਣਾ। ਐਂਡ ਇਹਦੀ ਮੈਂ ਵੇਖੋ 100, ਮੈਂ ਤੁਹਾਨੂੰ ਜਿਹੜੀ ਪੱਕੀ ਦੱਸਣ ਲੱਗਾ, ਇਹ BJP ਦੀ ਸੈਂਟਰਲ ਕਮਾਂਡ ਦੇ ਇਸ਼ਾਰਿਆਂ ਤੇ ਚੱਲ ਰਿਹਾ। ਇਹ ਜੋ ਕੁਝ Bhagwant ਕਰ ਰਿਹਾ, ਮੈਂ ਪਹਿਲੇ ਵੀ ਕਿਹਾ ਸੀ, ਏਕਨਾਥ ਸ਼ਿੰਦੇ ਨਿਕਲਣਾ। ਅੱਜ ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਸਾਡਾ ਜੀਪੀ ਗਿਆ, ਇਹ ਆਪ ਦਾ ਜੀਪੀ ਹੋਣਾ ਜੀ।
ਜਾਣਾ ਕਿੱਥੇ ਵੀ ਦੱਸ ਦਿਓ।
ਇਹ ਜੀਪੀਐਸ ਲੱਗਾ ਹੋਣਾ ਇਹਦੇ ਤੇ, ਜੀਪੀਐਸ ਜਿਹਨੂੰ ਕਹੀਦਾ, ਜਾਣਾ ਇਹਨੇ ਉੱਥੇ। ਉਹ ਜਿਹੜੀ ਇਹਨਾਂ ਦੀ ਉਹ ਕਿੱਥੇ ਦਫ਼ਤਰ ਇਹਨਾਂ ਦਾ ਦਿੱਲੀ 'ਚ ਇਹਨਾਂ ਦਾ ਆ BJP ਵਾਲਿਆਂ ਦਾ ਹੈੱਡਕੁਆਟਰ ਕਿੱਥੇ ਕਿ ਕੀ ਉਹ ਦਫ਼ਤਰ ਨੂੰ ਕਹਿੰਦੇ?
BJP 'ਚ ਜਾਣਾ ਇਹਨਾਂ ਨੇ।
100%। ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਲੱਗਾ ਉਦਣ ਇਹਨੇ ਵੀ ਤੇ ਬਹੁਤ ਸਾਰੇ MLA ਭੱਜ ਜਾਣੇ ਨੇ। Already they are in touch with the BJP. 45 ਬੰਦੇ ਆਪ ਦੇ are in touch with the BJP.
How are you going to take up the matter of those MLA suspended? ਮਤਲਬ ਤੁਹਾਡੇ ਰਾਜਾ ਵੜਿੰਗ ਪਾਰਟੀ ਪ੍ਰਧਾਨ ਵੀ ਸਸਪੈਂਡ, ਮਤਲਬ ਕਿੱਦਾਂ ਹੁਣ ਉਹਨੂੰ ਅੱਗੋਂ ਕਿੱਦਾਂ ਚਲਾਓਗੇ?
ਨਹੀਂ ਚਲੋ, ਉਹ ਤੇ ਇੱਕ ਦਿਨ ਦੀ ਸਸਪੈਂਸ਼ਨ ਸੀ ਜੀ, ਉਹਦੇ ਚ ਮੈਂ ਵੀ ਸਸਪੈਂਡਡ ਆ। ਕੋਈ ਇੱਕ ਬੰਦਾ ਨਹੀਂ ਹੈ, ਸਾਰੇ ਦੇ ਸਾਰੇ 9 ਬੰਦੇ।
ਬਣਿਆ ਜੀ ਕੁਝ?
ਹਾਂਜੀ।
ਕੋਟਲੀ ਸਾਹਿਬ ਦੀ ਸ਼ਿਕਾਇਤ ਦਾ, ਕੋਟਲੀ ਸਾਹਿਬ
ਨਹੀਂ, ਕੋਟਲੀ ਸਾਹਿਬ ਦੀ ਸ਼ਿਕਾਇਤ ਇਹ ਇੱਕ ਅੰਨੇ ਤੇ ਗੁੰਗੇ ਜੱਜ ਦੇ ਸਾਹਮਣੇ ਕੀਤੀ ਹੈ। ਅੰਨਾ ਵੀ ਹੈ ਤੇ ਗੁੰਗਾ ਵੀ ਹੈ ਤੇ ਬੋਲਾ ਵੀ ਹੈ ਤੇ ਨਾਂ ਉਹਦਾ ਕੁਲਤਾਰ ਸਿੰਘ ਸੰਧਵਾਂ ਹੈ। ਉਹਦੇ ਕੋਲ ਕੀਤੀ ਹੈ। ਇੱਕ ਦਲਿਤ ਵੀਰ ਦੇ ਉੱਤੇ ਇੰਨਾ ਭੱਦੇ ਸ਼ਬਦਾਂ ਦਾ ਇਸਤੇਮਾਲ ਕਰਨਾ, ਪ੍ਰਿਵਿਲੇਜ ਮੋਸ਼ਨ ਮੂਵ ਕਰਨਾ, ਉਹਨੇ ਤਸਲੀਮ ਕਰਨਾ ਕਿ ਮੇਰੇ ਕੋ ਆ ਗਿਆ, but he has done nothing, he will do nothing.
ਮਤਲਬ ਕਿ ਆਉਣ ਵਾਲੇ ਦਿਨਾਂ 'ਚ ਇੱਦਾਂ ਦੀ ਸ਼ਬਦਾਵਲੀ ਚੱਲਦੀ ਰਹੇਗੀ?
He is a puppet speaker. ਕਿਹੜੀ ਜੀ?
ਜਿਹੜੀ ਤਰੀਕੇ ਨਾਲ ਸ਼ਬਦਾਵਲੀ ਵਰਤੀ ਗਈ।
ਨਹੀਂ, ਕਿਹੜੀ ਆ ਜਿਹੜੀ ਕਹਿੰਦਾ ਬੋਲਿਆਂ ਵਾਲੀ ਹੈ?
ਨਹੀਂ ਨਹੀਂ ਸਰ, ਜਿਹੜੀ ਸਾਹਿਬ ਨੂੰ ਜੋ ਗੱਲ
ਕੋਟਲੀ ਸਾਹਿਬ ਨੂੰ ਕਹੀਆਂ ਗਈਆਂ ਗੱਲਾਂ ਉਹਨਾਂ ਤੇ।
ਜਾਂ ਹੋਰ
ਤੁਸੀਂ ਇਹ ਮੇਰੀ ਸੁਣੋ, Bhagwant ਮਾਨ ਜੋ ਮਰਜ਼ੀ ਕਹੇ, ਪੰਜਾਬ ਦੇ ਲੋਕ ਇੰਤਜ਼ਾਰ ਕਰ ਰਹੇ ਇਹਨਾਂ ਦਾ। ਜਿੱਦਣ ਇਹ ਬਾਹਰ ਆਣਗੇ, ਤੁਸੀਂ ਵੇਖਿਓ, ਇਹ ਲੋਕ ਪੰਜਾਬ ਦੇ ਇਹਨਾਂ ਨਾਲ ਕਰਦੇ।